ਹਾਂਜੀ, ਸਾਰਿਆਂ ਨੂੰ ਇੱਕ ਬੇਨਤੀ ਕਰਦੇ ਹਾਂ, ਬਹੁਤ ਜ਼ਰੂਰੀ ਹੈ ਜਿਹੜੀ ਇਹ ਬੇਨਤੀ ਕਰ ਰਹੇ ਹਾਂ ਤੁਹਾਨੂੰ। ਤੇ ਇੱਕ ਸਾਰਿਆਂ ਨੇ ਜਿੰਨਿਆਂ ਕੋਲੇ ਵੀ ਵੀਡੀਓ ਆਉਂਦੀ ਆ, ਹਰ ਇੱਕ ਬੰਦਾ ਆਪਣੀ ਜ਼ਿੰਮੇਵਾਰੀ ਸਮਝ ਕੇ ਤਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇੱਕ ਵੀਰ ਅ, ਜਿਹੜਾ ਸੀਰਾ ਸਿੰਘ ਸਨ of Baldev Singh, ਪਿੰਡ Akkanwali, ਜ਼ਿਲ੍ਹਾ ਮਾਨਸਾ ਤੋਂ ਅਸੀਂ ਬੋਲਦੇ ਹਾਂ, ਤੇ ਉਹਨਾਂ ਦਾ ਮੋਟਰਸਾਈਕਲ ਚੱਕਿਆ ਗਿਆ, ਕਿਉਂਕਿ ਅ, ਰੱਬ ਜਾਣਦਾ ਵੀ ਮੋਟਰਸਾਈਕਲ ਚੱਕਿਆ ਗਿਆ ਜਾਂ ਉਹ ਕਿਸੇ ਦੇ ਘਰੇ ਭੁੱਲਿਆ ਆ, ਕਿਉਂਕਿ ਇਹ ਮੁੰਡੇ ਦਾ ਡੈਡੀ ਹੈਗਾ, ਇਹ ਪੜ੍ਹ ਪੜ੍ਹਦੇ ਨੇ ਜਵਾਕ ਹਜੇ, ਤੇ ਕਾਰਨ ਉਹਦੀ ਸ਼ਰਾਬ ਪੀਤੀ ਹੋਈ ਸੀ। ਜੇਕਰ ਬਾਈ ਕਿਸੇ ਦੇ ਘਰੇ ਭੁੱਲ ਕੇ ਗਿਆ ਜਾਂ ਕਿਸੇ ਨੇ ਇਹ ਮੋਟਰਸਾਈਕਲ ਦੇਖਿਆ, ਸ- ਚਾਬੀ ਸਮੇਤ ਉਹ ਕਿਤੇ ਰੱਖ ਰੁੱਖ ਆਇਆ ਮੋਟਰਸਾਈਕਲ, ਤੇ ਹਜੇ ਤੱਕ ਮੋਟਰਸਾਈਕਲ ਲੱਭਿਆ ਨਹੀਂ, ਸਵੇਰ ਦੇ ਲੱਭੀ ਜਾਂਦੇ ਆ। ਤੇ ਅਸੀਂ ਮੋਬਾਇਲ ਨੰਬਰ ਵੀ ਬੋਲਾਂਗੇ ਤੁਹਾਨੂੰ। ਪਹਿਲਾਂ ਅਸੀਂ ਦੱਸ ਦਈਏ, ਮੋਟਰਸਾਈਕਲ ਦਾ ਨੰਬਰ ਆ ਜਿਹੜਾ ਪੀ ਵੀ ਪੰਜਾਹ ਬੀ ਤੇਰਾਂ ਚੁਤਾਲੀ। ਇੱਕ ਵਾਰੀ ਦੁਬਾਰੇ ਹੋਰ ਬੋਲ ਦਿੰਦੇ ਆ। ਮੋਟਰਸਾਈਕਲ ਕਿਹੜਾ ਬਾਈ?
C T hundred.
C T hundred motorcycle ਆ। ਤੇ ਅਸੀਂ ਇੱਕ ਵਾਰ ਹੋਰ ਬੋਲ ਦਿੰਦੇ ਹਾਂ, ਉਹਦੀ ਸਾਡੇ ਕੋਲੇ ਆਰ ਸੀ ਕਾਪੀ ਆ ਜਿਹੜੀ ਓਰੀਜਨਲ ਮੋਟਰਸਾਈਕਲ ਦੀ ਸਾਡੇ ਕੋਲੇ ਆ, ਤੇ ਉਹਦਾ ਨੰਬਰ ਆ ਜਿਹੜਾ ਪੀ ਬੀ ਪੰਜਾਹ ਬੀ ਤੇਰਾਂ ਚੁਤਾਲੀ, ਇਹ ਨੰਬਰ ਆ ਜਿਹੜਾ ਮੋਟਰਸਾਈਕਲ ਦਾ ਗਾ। ਤੇ ਤੁਸੀਂ ਅਸੀਂ ਸਕਰੀਨ 'ਤੇ ਵੀ ਪਾਵਾਂਗੇ, ਵੱਧ ਤੋਂ ਵੱਧ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਤੇ ਬਾਕੀ ਅਸੀਂ ਅ, ਇਸ ਮੁੰਡੇ ਦਾ ਨੰਬਰ ਵੀ ਬੋਲਦੇ ਹਾਂ, ਤੇ ਇਹਦੇ ਨਾਲ ਤੇ ਮੇਰੇ ਨੰਬਰ ਨਾਲ ਸੰਪਰਕ ਕਰ ਲਿਓ ਬਈ। ਹਾਂ, ਨੰਬਰ ਬੋਲ ਪਹਿਲਾਂ ਤੇਰਾ।
ਬਾਹਠ ਅੱਠ ਸੌ ਬਿਆਲੀ ਅਠੱਤਰ ਅੱਠ ਸੌ ਅਠੱਤੀ।
ਇੱਕ ਵਾਰੀ ਦੁਬਾਰੇ ਹੋਰ ਬੋਲ ਦੇ।
ਬਾਹਠ ਅੱਠ ਸੌ ਬਿਆਲੀ ਅਠੱਤਰ ਅੱਠ ਸੌ ਅਠੱਤੀ।
ਹਾਂਜੀ, ਇੱਕ ਨੰਬਰ ਹੈਗਾ ਸਤਾਨਵੇਂ ਸੱਤ ਬਾਨਵੇਂ ਤਰਾਨਵੇਂ ਇੱਕ ਬਾਹਠ। ਇਸ ਨੰਬਰ ਉੱਤੇ ਤੁਸੀਂ ਸੰਪਰਕ ਕਰਕੇ ਸਾਨੂੰ ਜਲਦੀ ਤੋਂ ਜਲਦੀ ਦੱਸ ਦਿਓ ਬਾਈ, ਜੇ ਕਿਤੇ ਵੀ ਮੋਟਰਸਾਈਕਲ ਤੁਹਾਨੂੰ ਮਿਲਦਾ ਜਾਂ ਕਿਸੇ ਦੇ ਘਰੇ ਭੁੱਲ ਕੇ ਗਿਆ, ਕਿਉਂਕਿ ਨਹੀਂ ਫਿਰ ਉਦੋਂ ਬਾਅਦ ਅਸੀਂ ਕੋਈ ਕਾਰਵਾਈ ਥਾਣੇ 'ਚ ਜਾ ਕੇ ਕਰ ਦਈਏ। ਤੇ ਉਹਨਾਂ ਫਿਰ ਕਿਉਂਕਿ ਐਂ ਹੁੰਦਾ ਗਾ ਕਈ ਵਾਰ ਕਿਸੇ ਕੋਲੇ ਅ, ਵੀ ਕੋਈ ਇੱਦਾਂ ਦੇ ਬੰਦੇ ਹੁੰਦੇ ਆ ਜ਼ਿੰਮੇਵਾਰੀ ਸਮਝ ਕੇ ਵੀ ਮੋਟਰਸਾਈਕਲ ਫੜ ਕੇ ਘਰੇ ਖੜ੍ਹਾ ਲੈਂਦੇ ਨੇ, ਵੀ ਸ਼ਰਾਬੀ ਕਬਾਬੀ ਬੰਦਾ ਉਹ ਡਿੱਗਿਆ, ਸਾਨੂੰ ਰਸਤਿਆਂ ਦੇ ਵਿੱਚੋਂ ਮਿਲਿਆ ਗਾ, ਕਿਉਂਕਿ ਅ, ਸਾਨੂੰ ਫੋਨ ਕੀਤਾ। ਹੁਣ ਏਰੀਆ ਤੁਹਾਨੂੰ ਦੱਸ ਦਿੰਦੇ ਹਾਂ, ਏਰੀਆ ਜਿਹੜਾ ਬੋਹਾ, ਇੱਥੋਂ ਉਹ Akkanwali ਤੋਂ ਬੋਹਾ ਨੂੰ ਗਿਆ ਸੀ। ਇੱਧਰ ਕਿਤੇ ਰਸਤੇ ਦੇ ਵਿੱਚ ਮੋਟਰਸਾਈਕਲ ਰੱਬ ਜਾਣੇ ਕਿਸੇ ਦੇ ਘਰੇ ਭੁੱਲਿਆ ਜਾਂ ਅ, ਕਿਸੇ ਦੇ ਜੇਬ ਘਰੇ ਅ, ਕਿਸੇ ਦੇ ਹੱਥ ਲੱਗ ਗਿਆ ਮੋਟਰਸਾਈਕਲ, ਤਾਂ ਤੁਸੀਂ ਇਹ ਨੰਬਰ 'ਤੇ ਜ਼ਰੂਰ ਸੰਪਰਕ ਕਰ ਦਿਓ। ਤੁਹਾਨੂੰ ਮੋਬਾਇਲ ਨੰਬਰ ਵੀ ਦੱਸਤਾ ਤੇ ਮੋਟਰਸਾਈਕਲ ਦਾ ਨੰਬਰ ਵੀ ਦੱਸਤਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। Thank you.